ਕੀ ਕੁਝ ਮਾਹੌਲ ਹੈਗਾ ਲੁਧਿਆਣੇ ਦੇ ਵਿੱਚ, ਕੀ ਕੁਝ ਸਮੱਸਿਆਵਾਂ ਨੇ ਲੁਧਿਆਣੇ ਦੇ ਲੋਕਾਂ ਦੀਆਂ?
ਸਮੱਸਿਆ ਸਾਰੀਆਂ ਠੀਕ ਆ ਜੀ। ਅਸੀਂ ਤਾਂ ਆਮ ਪਾਰਟੀ ਨੂੰ ਵੋਟ ਪਾਉਣੀ।
ਸਿਹਤ ਸਹੂਲਤਾਂ, ਪੜ੍ਹਾਈ ਕੋਈ ਨਹੀਂ ਦੇ ਰਹੀ ਸਰਕਾਰ। ਉਹ ਮੁੱਦੇ ਹੀ ਖਤਮ ਹੋ ਗਏ, ਸਿਹਤ ਸਹੂਲਤਾਂ ਵਾਲੇ, ਪੜ੍ਹਾਈ ਵਾਲੇ।
ਦੇਖੋ ਜੀ, 10 ਦੇ ਵਿੱਚੋਂ 8 ਦੀ ਆਵਾਜ਼ ਇਹੀ ਆ ਕਿ ਆਮ ਪਾਰਟੀ ਨੂੰ ਵੋਟ ਪਾਉਣੀ।
ਵੋਟਾਂ ਵੰਡੀ ਜਾਣੀਆਂ, ਅਕਾਲੀ, ਭਾਜਪਾ, ਆਮ, ਕਾਂਗਰਸ, ਵੰਡ ਕੇ ਵੋਟਾਂ ਪੈਣੀਆਂ। ਕੋਈ ਲੰਬੀ ਲੀਡ ਨਾਲ ਕੋਈ ਜਿੱਤ ਨਹੀਂ ਹੋਣੀ ਕਿਸੇ ਦੀ ਵੀ, ਇਹ ਵੀ ਤੁਹਾਨੂੰ ਦੱਸ। ਮੰਤਰੀ ਕੋਈ ਨਹੀਂ ਬਣੂਗਾ, ਇਹ ਵੀ ਮੈਂ ਦੱਸ ਦਿੰਦਾ ਤੁਹਾਨੂੰ। ਲੀਡ ਵਾਲਾ ਬੰਦਾ ਮੰਤਰੀ ਬਣਦਾ, ਮੰਤਰੀ ਕੋਈ ਨਹੀਂ ਬਣੂਗਾ ਲੁਧਿਆਣੇ।
ਕਿ ਕੀ ਕੁਝ ਮਾਹੌਲ ਹੈਗਾ ਲੁਧਿਆਣੇ ਦੇ ਵਿੱਚ, ਕੀ ਕੁਝ ਸਮੱਸਿਆਵਾਂ ਨੇ ਲੁਧਿਆਣੇ ਦੇ ਲੋਕਾਂ ਦੀਆਂ?
ਸਮੱਸਿਆ ਸਾਰੀਆਂ ਠੀਕ ਆ ਜੀ।
ਹਾਂ, ਠੀਕ ਹੈ।
ਅਸੀਂ ਤਾਂ ਆਮ ਪਾਰਟੀ ਨੂੰ ਵੋਟ ਪਾਉਣੀ।
ਉਹ ਕਿਉਂ?
ਵਧੀਆ ਸਰਕਾਰ ਆ।
ਨਹੀਂ, ਕੋਈ ਕੰਮ ਵੀ ਹੋਣਗੇ ਨਾ।
ਕੰਮ ਕੀਤੇ ਜੀ।
ਕਿਹੜੇ ਕੰਮ ਕੀਤੇ ਆ, ਦੱਸੋ ਫਿਰ ਲੋਕਾਂ ਨੂੰ।
ਆਹ ਦੇਖੋ, ਨਾਲੇ ਦਾ ਕਿੰਨਾ ਬੁਰਾ ਹਾਲ ਸੀ, ਸਾਡੇ ਬੱਗਾ ਸਾਹਿਬ ਨੇ ਕਿੰਨਾ ਸਾਫ਼ ਕਰਾਤਾ ਤੇ ਕਿੰਨਾ ਵਧੀਆ ਕਰਤਾ ਉਹ।
ਹਾਂ,
ਹੈਂ ਪੱਪੀ ਸ਼ਾਹਪੁਰੀਆ, ਉਹਨਾਂ ਦੇ ਤੇ ਐਮਐਲਏ ਕਿਸੇ ਦੇ ਮੱਥੇ ਨਹੀਂ ਲੱਗਦੇ। ਪੱਪੀ ਸ਼ਾਹਪੁਰੀਆ ਬਾਜ਼ਾਰਾਂ ਦੇ ਵਿੱਚ ਇਕੱਲੇ ਇਕੱਲੇ ਨੂੰ ਮਿਲ ਕੇ ਜਾਂਦਾ।
ਅੱਛਾ, ਤਾਂ ਰਵਨੀਤ ਬਿੱਟੂ ਖੜੇ ਨੇ, ਹੋਰ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਖੜੇ ਆ ਤੇ ਅਕਾਲੀ ਦਲ ਵੱਲੋਂ ਵੀ ਕੈਂਡੀਡੇਟ ਖੜੇ ਆ, ਹੋਰ ਪਾਰਟੀਆਂ, ਉਹਨਾਂ ਨੂੰ ਕਿਵੇਂ ਦੇਖਦੇ ਨੇ ਲੋਕ?
ਦੇਖੋ ਜੀ, 10 ਦੇ ਵਿੱਚੋਂ 8 ਦੀ ਆਵਾਜ਼ ਇਹੀ ਆ ਕਿ ਆਮ ਪਾਰਟੀ ਨੂੰ ਵੋਟ ਪਾਣੀ ਹੈ। ਔਰ ਪਾਣੀ ਵੀ ਆ ਕਿ ਆ ਨਾ ਭਜਾ ਦੀ।
ਕੋਈ ਆਧਾਰ ਤਾਂ ਹੋਊਗਾ ਆਮ ਪਾਰਟੀ ਦਾ? ਨਹੀਂ, ਕੋਈ ਆਧਾਰ ਤਾਂ ਹੋਊਗਾ, ਹੁਣ ਤਾਂ ਆਈ ਆ ਪਾਰਟੀ ਹੁਣ।
ਹਾਂ, ਕੋਈ ਗੱਲ ਨਹੀਂ ਆ, ਘਰ ਦਾ ਬੂਹਾ ਬੰਦ ਕਰਕੇ ਜਾਈਏ ਨਾ।
ਜਿਹੜਾ ਕੰਮ ਕੀਤਾ, ਇੱਧਰ ਮੇਰੀ ਗੱਲ ਸੁਣੋ ਜੀ, ਸੈਂਟਰ ਜਿਹੜੀ ਸਰਕਾਰ ਹੈ ਨਾ, ਉਹਦੀ ਸਰਕਾਰ ਚਾਹੀਦੀ ਹੈ ਬਸ। ਵਿਕਾਸ ਤਾਂ ਹੀ ਹੋਣਾ, ਨਹੀਂ ਤਾਂ ਨਹੀਂ ਹੋਣਾ।
ਉਹ ਕਿਉਂ? ਵੀ ਜੇ ਸੈਂਟਰ ਦੇ ਵਿੱਚ ਆ ਤਾਂ ਇੱਥੇ ਉਹ ਹਾਂ,
ਗ੍ਰਾਂਟ ਤਾਂ ਹੀ ਮਿਲੂਗੀ ਜੀ ਇੱਧਰ ਨੂੰ, ਗ੍ਰਾਂਟ ਤਾਂ ਹੀ ਮਿਲੂਗੀ।
ਐਮ ਨਹੀਂ ਦਿੰਦਾ।
ਜੇ ਮਤਲਬ ਲੋਕ ਨਹੀਂ ਪਾਉਣਗੇ, ਕਿਸੇ ਹੋਰ ਦੀ ਬਣਾ ਦੇਣਗੇ, ਤਾਂ ਉਹਨਾਂ ਨੂੰ ਗ੍ਰਾਂਟ ਨਹੀਂ
ਸਰਕਾਰ ਕਿੱਥੇ ਬਣਨੀ ਹੈ?
ਨਹੀਂ, ਉਹਨਾਂ ਨੂੰ ਨਹੀਂ ਮਿਲਣੀ ਚਾਹੀਦੀ? ਮੈਂ ਤਾਂ ਇਹ ਪੁੱਛਦਾ ਵੀ ਜੇਕਰ ਕੋਈ ਲੋਕ ਨੇ ਜਿਹੜੇ ਨੇ, ਸੈਂਟਰ ਦੇ ਵਿੱਚ ਸਰਕਾਰ ਹੋਰ ਬਣ ਜਾਂਦੀ ਆ, ਇੱਥੇ ਹੋਰ ਬਣ ਜਾਂਦੀ ਆ, ਤਾਂ ਉਹਨਾਂ ਨੂੰ ਗ੍ਰਾਂਟ ਨਹੀਂ ਮਿਲਣੀ ਚਾਹੀਦੀ?
ਕਿਹਨਾਂ ਨੂੰ? ਕਿਹਨਾਂ ਨੂੰ ਗ੍ਰਾਂਟ ਨਹੀਂ ਮਿਲਣੀ ਚਾਹੀਦੀ ਹੈ? ਨਹੀਂ, ਦਿੰਦੀ ਹੈ ਸਰਕਾਰਾਂ, ਦਿੰਦੀ ਹੈ ਤਦ ਕੰਮ ਤਾਂ ਨਹੀਂ ਰੁਕਦਾ, ਲੇਕਿਨ ਜੋ ਮਜ਼ਾ ਸੈਂਟਰ ਦਾ ਹੈ ਨਾ, ਉਹਦੇ ਹਿਸਾਬ ਨਾਲ ਉਹ ਚੀਜ਼ ਦੀ ਗੱਲ ਬਣਦੀ। ਕੰਮ ਹੋਊਗਾ, ਘੱਟ ਹੋਊਗਾ।
ਐਮਪੀ ਪਿਛਲੇ ਰਹੇ ਆ, ਉਹਨਾਂ ਦਾ ਕੀ ਦੇਖਦੇ ਹੋ, ਕੀ ਕਾਰਗੁਜ਼ਾਰੀ ਆ?
ਐਮਪੀ ਪਿਛਲੇ ਚ ਕੁਛ ਨਹੀਂ।
ਨਹੀਂ ਹੋਇਆ, ਕੁਛ ਨਹੀਂ ਹੋਇਆ। ਐਮਪੀ ਪਿਛਲੇ ਦਾ ਕੁਛ ਨਹੀਂ ਹੋਇਆ ਜੀ, ਕੁਛ ਨਹੀਂ ਹੋਇਆ।
ਵਿਕਾਸ ਕੋਈ ਨਹੀਂ ਆਇਆ।
ਨਹੀਂ, ਇਸ ਵਾਰ ਜਿਹੜਾ ਉਹਨਾਂ ਨੇ ਫੈਸਲਾ ਲਿਆ, ਭਾਜਪਾ 'ਚ ਆਏ ਨੇ, ਕੋਈ ਅਸਰ ਪਊ ਉਸ ਚੀਜ਼?
ਬਿਲਕੁਲ ਪਏਗਾ।
ਹਾਂ,
ਜੇ ਜਿੱਤੂਗਾ ਤਾਂ ਪਏਗਾ, ਨਹੀਂ ਜਿੱਤੂਗਾ ਤਾਂ ਨਹੀਂ ਪਏਗਾ।
ਸਿਹਤ ਸਹੂਲਤਾਂ ਜਾਂ ਪੜ੍ਹਾਈ ਦੀ ਸਹੂਲਤ?
ਬਹੁਤ ਵਧੀਆ ਜੀ ਆਮ ਪਾਰਟੀ ਨੇ।
ਦੇ ਰਹੀਆਂ ਉਹ ਕੋਈ ਸਰਕਾਰ ਨਹੀਂ ਦੇ ਰਹੀ ਸਿਹਤ ਸਹੂਲਤਾਂ, ਪੜ੍ਹਾਈ ਕੋਈ ਨਹੀਂ ਦੇ ਰਹੀ ਸਰਕਾਰ।
ਹਾਂ ਹਾਂ, ਉਹ ਸੈਂਟਰ ਦੀ
ਉਹ ਮੁੱਦੇ ਹੀ ਖਤਮ ਹੋ ਗਏ, ਸਿਹਤ ਸਹੂਲਤਾਂ ਵਾਲੇ, ਪੜ੍ਹਾਈ ਵਾਲੇ।
ਮੁੱਦੇ ਕੀ ਨੇ ਜਲੰਧਰ?
ਬਹੁਤ ਵਧੀਆ, ਬਹੁਤ ਵਧੀਆ ਸਕੂਲ ਬਣਾਏ ਨੇ ਜੀ, ਬਹੁਤ ਵਧੀਆ ਸਕੂਲ ਬਣਾਏ ਨੇ।
ਇਹ ਕਹਿੰਦੇ ਸਕੂਲ ਬਹੁਤ ਵਧੀਆ ਬਣਾਏ ਆ।
ਇਹਨਾਂ ਨੂੰ ਪੁੱਛੋ, ਇਹਨਾਂ ਬਣੇ ਹੋਏ ਨੇ ਇਹਦੇ। ਕਿਹਨੇ ਬਣਾਇਆ, ਕਦੋਂ ਬਣਿਆ?
ਇੱਕ ਵਾਰੀ, ਇੱਕ ਮਿੰਟ, ਮੇਰੀ ਗੱਲ ਦਾ, ਇੱਕ ਮਿੰਟ ਗੱਲ ਸੁਣੋ।
ਉਹ ਕਹਿੰਦੇ ਇੱਕ ਤਾਂ ਦੱਸੋ ਵੀ ਆਹ ਸਕੂਲ ਵਧੀਆ ਬਣਿਆ।
ਸਾਡੇ ਪਿੰਡ ਜਾ ਕੇ ਵੇਖੋ, ਸਕੂਲ ਬਣਿਆ ਪੱਟੀਆਂ ਪਿੰਡ।
ਤੁਹਾਡਾ ਕਿਹੜਾ ਪਿੰਡ? ਹਾਂ, ਉਹ ਕਹਿੰਦੇ ਸਾਡੇ ਪਿੰਡ ਸਕੂਲ ਬਣਿਆ।
ਸਰਕਾਰੀ ਬਣਿਆ ਕਿ ਕਿਹੜਾ ਬਣਿਆ? ਪ੍ਰਾਈਵੇਟ ਸਕੂਲ ਕੋਈ ਨਹੀਂ ਬਣ ਰਿਹਾ ਜੀ, ਸਾਰੇ ਪ੍ਰਾਈਵੇਟ 'ਚ ਮਤਲਬ ਕੰਮ ਹੋ ਰਿਹਾ।
ਸਿਹਤ ਸਹੂਲਤਾਂ ਕਿਵੇਂ ਨੇ? ਸਿਹਤ ਸਰਕਾਰੀ ਹਸਪਤਾਲ ਦੇ ਵਿੱਚ?
ਸ਼ੇਰ ਪਾਣੀ ਹੈ ਨਹੀਂ ਬਿਲਕੁਲ ਪੀਣ ਵਾਲਾ। ਪੰਜਾਬ ਦਾ ਪਾਣੀ, ਲੁਧਿਆਣਾ ਦਾ ਪਾਣੀ ਤੁਸੀਂ ਦੇਖ ਲਓ, ਬਿਲਕੁਲ ਖਰਾਬ ਹੈ।
ਪੀਣ ਨੂੰ ਪਾਣੀ ਹੈ ਨਹੀਂ, ਬੋਤਲ ਭਰੀ ਪਈ ਜੋ।
ਪਾਣੀ ਸਹੀ ਨਹੀਂ ਹੈਗਾ ਯਾਰ, ਇਹਨੂੰ ਪਤਾ ਹੀ ਨਹੀਂ ਹੈਗਾ ਬਿਲਕੁਲ। ਇਹ ਗੱਲ ਕਰਦਾ ਪਿਆ ਪਾਣੀ ਥੋੜਾ ਬਿਲਕੁਲ ਨਾ ਹੈਗੀ ਆ। ਪਾਣੀ ਪੀਣ ਵਾਲਾ ਨਹੀਂ ਹੈ, ਬਿਮਾਰੀ ਵਾਲਾ ਪਾਣੀ ਇਹ।
ਅੱਗੇ ਦੂਜੀਆਂ ਸਰਕਾਰਾਂ ਨੇ ਘਰਾਂ 'ਚ ਫਿਲਟਰ ਲਵਾਤੇ ਸੀਗੇ।
ਸਹੀ ਫਿਲਟਰ ਪਾਣੀ ਨਹੀਂ, ਫੇਰ ਉਹੀ ਗੱਲ, ਪਾਣੀ ਪੀਣ ਵਾਲਾ ਹੈ ਨਹੀਂ ਲੁਧਿਆਣਾ, ਤੁਹਾਨੂੰ ਹੀ ਪਤਾ, ਤੁਸੀਂ ਆਪ ਸਮਝਦਾਰ।
ਸਾਜੀ ਘਰ ਦਾ ਦਰਵਾਜ਼ਾ ਇੱਕ ਇੱਕ ਮਿੰਟ, ਅੱਧੇ ਘੰਟੇ 'ਚ ਆਪਾਂ ਘਰ ਦੀ ਸਫਾਈ ਕਰਦੇ ਸਵੇਰ ਨੂੰ।
ਆਪਣੇ ਲੁਧਿਆਣੇ ਬੁੱਢੇ ਨਾਲੇ ਦਾ ਜਿਹੜਾ ਪਾਣੀ ਹੈ, ਕੰਮ ਹੋ ਗਿਆ ਹੀ ਕੰਮ ਹੋ ਗਿਆ, ਸਾਰਾ ਗੰਦਾ ਪਾਣੀ ਲੁਧਿਆਣੇ ਨੂੰ ਆਉਂਦਾ, ਉਹ ਜ਼ਮੀਨ 'ਚ ਜਾਂਦਾ ਉਹ ਪਾਣੀ।
ਲੋਕ ਫਿਰ ਕੀ ਸੋਚਦੇ ਆ, ਲੋਕ ਕਿਹਨੂੰ ਵੋਟਾਂ ਪਾਉਣਗੇ?
ਲੋਕ ਬਸ ਆ ਸੁਣ ਲਓ ਨਾ ਗੱਲ, ਆ ਦੱਸ ਰਿਹਾ,
ਘਰ ਦੀ ਸਫਾਈ ਔਰਤਾਂ ਅੱਧੇ ਘੰਟੇ 'ਚ ਕਰਦੀਆਂ ਨੇ।
ਵੋਟਾਂ ਵੰਡਣੀਆਂ ਹੀ, ਮੈਂ ਤੁਹਾਨੂੰ ਦੱਸਾਂ, ਵੋਟਾਂ ਵੰਡੀ ਜਾਣੀਆਂ, ਅਕਾਲੀ, ਭਾਜਪਾ, ਆਮ, ਕਾਂਗਰਸ, ਵੰਡ ਕੇ ਵੋਟਾਂ ਪੈਣੀਆਂ। ਕੋਈ ਲੰਬੀ ਲੀਡ ਨਾਲ ਕੋਈ ਜਿੱਤ ਨਹੀਂ ਹੋਣੀ ਕਿਸੇ ਦੀ ਵੀ, ਇਹ ਵੀ ਤੁਹਾਨੂੰ ਮੈਂ ਦੱਸ ਦਵਾਂਗਾ।
ਪੱਪੀ ਸ਼ਾਹਪੁਰੀਆ ਜਿੱਤੂਗਾ ਜੀ ਇੱਥੋਂ ਪੱਕਾ।
ਮੰਤਰੀ ਕੋਈ ਨਹੀਂ ਬਣੂਗਾ, ਇਹ ਵੀ ਮੈਂ ਦੱਸ ਦਿੰਦਾ ਤੁਹਾਨੂੰ। ਲੀਡ ਵਾਲਾ ਬੰਦਾ ਮੰਤਰੀ ਬਣਦਾ, ਮੰਤਰੀ ਕੋਈ ਨਹੀਂ ਬਣੂਗਾ ਲੁਧਿਆਣੇ ਚੋਂ, ਕਿਉਂਕਿ ਚਾਰ ਪਾਸੇ ਵੋਟਾਂ ਖਿਲਰ ਜਾਣੀਆਂ, ਲੀਡ ਕਿਸੇ ਦੀ ਨਿਕਲਣੀ। ਜਿਹਦਾ ਲੀਡ ਕੱਢੇਗਾ ਉਹ ਮੰਤਰੀ ਬਣੇਗਾ, ਲੀਡ ਬਣਨੀ ਨਹੀਂ ਇੱਥੇ, ਵੋਟਾਂ ਵੰਡਣੀ ਹੈ।
ਬਣੂਗਾ ਪੱਪੀ ਸ਼ਾਹਪੁਰੀਆ, ਉਹਨੂੰ ਵੋਟ ਮਿਲੇਗੀ।
ਕਿੱਦਾਂ ਬਣੂਗਾ? ਲੀਡ ਮਿਲੂਗੀ ਤਾਂ ਹੀ ਬਣੂਗਾ।
ਨਹੀਂ, ਉਹ ਐਮਪੀ ਬਣਨਗੇ ਨਾ, ਇਹ ਕਹਿ ਰਹੇ ਨੇ ਵੀ ਜੇ ਉਹਨਾਂ ਨੂੰ ਵੱਡੀ ਲੀਡ ਮਿਲੂਗੀ ਤਾਂ ਉਹ ਬਣਨਾ, ਕਿਉਂਕਿ ਉਹਨਾਂ ਦੀ ਸੈਂਟਰ ਦੇ ਵਿੱਚ
ਹਾਂ, ਮਿਲੂਗੀ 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 ਜੀ, ਮਿਲੂਗੀ।
ਲੀਡ ਕਿਹੜੇ ਹਿਸਾਬ ਨਾਲ? ਕਿੰਨੀਆਂ ਵੋਟਾਂ ਹੈਗੀਆਂ ਪੰਜਾਬ ਦੀਆਂ, ਆਪਣੇ ਲੁਧਿਆਣੇ ਦੀਆਂ? ਉਹ ਯਾਰ ਮੈਂ ਹੈਰਾਨ ਆ ਦੱਸ।
ਐਮਪੀ ਬਣੂਗਾ ਜੀ, ਜੇ ਬਿੱਟੂ ਬਣ ਸਕਦਾ, ਬਿੱਟੂ ਬਾਈ ਬਣ ਸਕਦੇ ਜੀ।
ਉਹ ਲੀਡ ਕੱਢੂਗਾ ਤਾਂ ਹੀ ਮੰਤਰੀ ਬਣੂਗਾ।
ਘਰ ਦੀ ਸਫਾਈ ਅੱਧੇ ਘੰਟੇ 'ਚ ਔਰਤਾਂ ਕਰਦੀਆਂ, ਜੇ ਦਰਵਾਜ਼ਾ ਬੰਦ ਕਰਕੇ ਜਾਈਏ 10 ਦਿਨ ਲਈ ਕਿੰਨਾ ਟਾਈਮ ਲੱਗਦਾ ਸਫਾਈ ਕਰਨ ਨੂੰ? ਘੱਟੋ ਘੱਟ 2-3 ਘੰਟੇ ਲੱਗਦੇ ਨਾ। ਤੇ 25 ਸਾਲ ਦਾ ਸਫਾਈ ਕਰਨ ਨੂੰ ਟਾਈਮ ਤਾਂ ਲੱਗੂਗਾ ਹੀ, ਭਗਵੰਤ ਮਾਨ ਸਿੰਘ ਨੂੰ ਲੱਗੂਗਾ ਨਾ ਟਾਈਮ। ਹੁਣ ਐਡੀ ਛੇਤੀ ਥੋੜੀ ਕਿ ਸਾਫ਼ ਹੋ ਜਾਊਗਾ, ਮਾੜਾ ਮੋਟਾ ਤਾਂ ਟਾਈਮ ਲੱਗੂਗਾ। ਇਹ ਤਾਂ 2.5 ਸਾਲ ਹੋਏ ਨੇ,
ਆਏ ਤਾਂ ਤੁਸੀਂ ਦੇਖੋ 5 ਸਾਲ ਬਾਅਦ ਸਰਕਾਰ ਕਿਹਦੀ ਆਉਂਦੀ ਅੱਗੇ ਪੰਜਾਬ 'ਚ, ਪਤਾ ਤਾਂ ਉਦੋਂ ਲੱਗ ਜਾਣਾ।
ਹਾਂ, ਨਹੀਂ ਪੰਜਾਬ ਦੀ ਹੁਣ ਤਾਂ ਦੇਸ਼ ਦੀ ਸਰਕਾਰ ਬਣਾਉਣ ਦਾ ਮੁੱਦਾ।
ਉਹ ਤਾਂ ਬਣੀ ਪਈ ਹੈ ਮੋਦੀ ਦੀ ਸਰਕਾਰ ਯਾਰ, ਉਹਨੂੰ ਕੋਈ ਰੋਕ ਨਹੀਂ ਸਕਦਾ। ਪੰਜਾਬ ਵੋਟ ਨਾ ਪਾਵੇ, ਉਹ ਮੈਂ ਲਿਖ ਕੇ ਦੇਣਾ ਤੁਹਾਨੂੰ, ਉਹ ਬਣਿਆ ਪਿਆ ਪ੍ਰਧਾਨ ਮੰਤਰੀ।
ਉਹ ਕਿਉਂ ਲੱਗਦਾ ਤੁਹਾਨੂੰ?
ਪਤਾ ਉਹਦਾ ਪਤਾ ਹੀ ਆ, ਸ਼ੋਰ ਹੈ ਉਹ, ਤੁਸੀਂ ਦੇਖ ਲੈਣਾ, ਉਹ ਤਾਂ ਸ਼ੋਰ ਬਣਿਆ ਪਿਆ, ਉਹਨੂੰ ਕੋਈ ਰੋਕ ਨਹੀਂ ਸਕਦਾ ਪੰਜਾਬ ਦੇ ਵਿੱਚੋਂ।
ਅੱਛਾ,
ਹਾਂ, ਗਿਣਤੀ ਵਾਲੇ
ਉਹ ਤਾਂ ਗਿਣਤੀ ਵਾਲੇ ਦਿਨ ਪਤਾ ਲੱਗੂਗਾ ਨਾ ਵੀ ਕਿਹੜੀ ਸਰਕਾਰ ਬਣਦੀ ਆ।
ਪਿਛਲੀ ਵਾਰ ਪੰਜਾਬ ਨੇ ਵੋਟਾਂ ਨਹੀਂ ਪਾਈਆਂ ਦੋ ਵਾਰੀ, ਉਹ ਪ੍ਰਧਾਨ ਮੰਤਰੀ ਬਣਿਆ ਨਹੀਂ, ਤੀਸਰੀ ਵਾਰ ਵੀ ਬਣੂਗਾ ਉਹ, ਉਹਨੂੰ ਕੋਈ ਰੋਕ ਨਹੀਂ ਸਕਦਾ, ਪੰਜਾਬ ਰੋਕ ਨਹੀਂ ਸਕਦਾ ਬਿਲਕੁਲ ਵੀ, ਉਹ ਬਣਿਆ ਪਿਆ।
ਹਾਂ, ਉਹ ਹੋਰ ਸਟੇਟਾਂ ਵੀ ਰੋਕ ਲੈਂਦੀਆਂ ਹੁੰਦੀਆਂ ਨੇ, ਉਹ ਬਥੇਰੀਆਂ ਸਟੇਟਾਂ।
ਕਿਹੜੀ ਰੋਕ ਲੈਂਦੀ ਆ ਉਹ? ਉਹ ਦੇਖ ਲਾਂਗੇ ਇੱਥੇ ਘੰਟਾ ਕਰ। ਤੁਸੀਂ ਐ ਕਰੋ, 4 ਜੂਨ ਇੱਥੇ ਆਈਓ, ਇਹਨੂੰ ਹੀ ਮਿਲਾਉਂਗਾ ਤੁਹਾਨੂੰ ਮੈਂ। ਇਹ ਬੈਠਾ ਹੈ ਨਾ, ਇਹਨੂੰ ਹੀ ਮਿਲਾਉਂਗਾ ਮੈਂ ਤੁਹਾਨੂੰ। ਇਹ
ਹੁਣ ਕਹਿੰਦੇ ਜੀ ਉਹਨੇ ਵਾਅਦੇ ਨਹੀਂ ਪੂਰੇ ਕੀਤੇ। ਹੁਣ ਮੋਦੀ ਸਾਹਿਬ ਨੇ 15-15 ਲੱਖ ਰੁਪਇਆ ਪਾਤਾ ਅਕਾਊਂਟ ਵਿੱਚ।
ਵਪਾਰੀ ਅਸੀਂ ਘੁੰਮਦੇ ਸਾਰੇ ਕਿਤੇ, ਅਸੀਂ ਸਾਰੇ ਕਿਤੇ ਘੁੰਮਦੇ ਆ।
ਉਹ ਵੀ ਟੈਂਪੂ ਲੈ ਕੇ ਸਾਰੇ ਕਿਤੇ ਘੁੰਮਦੇ ਆ।
ਫੇਰ
ਉਹ ਇੱਥੇ ਲੁਧਿਆਣੇ 'ਚ ਘੁੰਮਦਾ।
ਹਾਂ,
ਮੇਰਾ ਤਾਂ ਬਾਈ ਬਾਹਰ ਦਾ ਕੰਮ ਹੈ, ਫੀਲਡ ਦਾ ਕੰਮ ਹੈ।
ਅੱਛਾ,
MP, Maharashtra, Gujarat, Rajasthan, ਸਾਰੇ ਕਿਤੇ ਘੁੰਮਦਾ ਮੈਂ, ਝਾਰਖੰਡ।
ਹਾਂ, ਪਤਾ ਕਹਿੰਦੇ ਮੈਂ ਬਾਹਰਲੀ ਸਟੇਟਾਂ 'ਚ ਘੁੰਮ।
ਦੋਏ ਕਿਹੜੇ ਉੱਥੇ ਵੋਟਾਂ ਥੋੜੀ ਗਿਣਨ ਜਾਂਦੇ ਆ ਸਾਹ ਜੀ, ਇਹ ਤਾਂ ਕੰਮ ਕਰਨ ਜਾਂਦੇ ਆ
ਹਾਂ,
ਉਹ ਭਾਈ ਸਾਹਿਬ, ਸਭ ਕੁਝ ਹਵਾ ਤਾਂ ਦੇਖਣ ਜਾਂਦੇ ਅਸੀਂ, ਹਵਾ ਤਾਂ ਪਤਾ ਲੱਗ ਜਾਂਦੀ ਹੈ ਕਿਹਦੀ ਹੈ।
ਆਪਣਾ।
ਠੀਕ ਹੈ।
4 ਜੂਨ ਨੂੰ ਤੁਸੀਂ ਇੱਥੇ ਆਇਓ ਘੰਟਾ ਕਰੀ, ਇਹਨੂੰ ਫੜ ਕੇ ਲਿਆਉਂਗਾ ਮੈਂ।
ਹਾਂ
ਦੇਖੋ ਜੀ, ਜਿਹਦੀ ਮਰਜ਼ੀ ਸਰਕਾਰ ਬਣੇ, ਲੁਧਿਆਣੇ ਵਿੱਚ ਤਾਂ ਆਮ ਪਾਰਟੀ ਦੀ
ਸਰਕਾਰ ਬਣੀ ਪਈ ਹੈ ਮੋਦੀ ਦੀ, ਉਹਨੂੰ
ਹਾਂ,
ਸਰਕਾਰ ਬਣੂਗੀ,
ਕੋਈ ਰੋਕ ਨਹੀਂ ਸਕਦਾ।
ਠੀਕ ਹੈ।
ਪੰਜਾਬ ਵਿੱਚ ਤਾਂ ਆਮ ਪਾਰਟੀ ਵਧੀਆ ਜੀ।
ਬਸ ਤੂੰ ਮੈਂ ਤਾਂ ਕਹਿੰਦਾ ਆਵੇ ਉਹ ਠੀਕ ਆ,
ਹੂੰ।
ਹਾਂ,
ਲੇਕਿਨ
ਵਧੀਆ ਬੰਦਾ ਜੀ ਭਗਵੰਤ ਮਾਨ, ਵਧੀਆ ਬੰਦਾ।
ਸੈਂਟਰ ਉਸ ਬੰਦੇ ਨੂੰ ਕੋਈ ਹਿਲਾਉਣ ਵਾਲਾ ਹੈ ਨਹੀਂ।
ਹੂੰ
70 ਸਾਲ ਤੱਕ ਵਿਕਾਸ ਨਹੀਂ ਹੋਇਆ, 10 ਸਾਲਾਂ ਜਿੰਨਾ ਕੰਮ ਹੋਇਆ ਨਾ ਕੋਈ ਵੀ ਨਹੀਂ ਕਰ ਸਕਦਾ।
ਹੂੰ,
ਜੋ ਬੰਦੇ ਨੇ ਕੰਮ ਕਰਤੇ ਉਹਨੇ ਗਿਣਾ ਦੇਵਾਂ ਕੰਮ, ਜਿਹੜੀ ਜਿਹੜੀ ਯੋਜਨਾ ਨੇ ਦਿੱਤੀ ਹੈ ਗਰੀਬਾਂ ਵਾਸਤੇ ਗਿਣਾਓ।
ਬਿਲਕੁਲ ਗਿਣਾਓ।
ਆਯੁਸ਼ਮਾਨ ਯੋਜਨਾ ਦਿੱਤੀ ਉਹਨੇ, LPG cylinder ਦਿੱਤੇ ਉਹਨੇ ਫ੍ਰੀ, ਗਰੀਬਾਂ ਨੂੰ ਮਕਾਨ ਦਿੱਤੇ ਉਹਨੇ ਫ੍ਰੀ। ਜਿਨ੍ਹਾਂ ਦੇ ਗਾਰਡਰ ਵਾਲਿਆਂ ਦੇ ਮਕਾਨ ਸੀਗੇ ਬਾਦਲ ਸਾਹਿਬ ਦੇ ਰਾਜ ਦੇ ਵਿੱਚ, ਉਹ ਸਾਰੇ ਲੈਂਟਰ ਪੈ ਗਏ, ਸਾਰੇ ਲੈਂਟਰ ਪਵਾਏ। ਆਪਣੇ ਕਤਰ ਦੇ ਵਿੱਚ 8 ਭਾਰਤੀਆਂ ਨੂੰ ਫਾਂਸੀ ਸਜ਼ਾ ਹੋਈ ਹੈ।
ਪੰਜਾਬ 'ਚ ਨਹੀਂ ਪਏ ਕਿਸੇ ਦੇ।
ਉਹ ਇੱਕ ਗਾਰਡਰ ਵਾਲੇ ਦਾ ਦਿਖਾ ਦੇ ਮਕਾਨ ਤੂੰ ਮੈਨੂੰ।
ਪਹਿਲਾਂ ਦੇ ਪੰਜਾਬ
ਇਹਨਾਂ ਦੇ ਗੱਲ ਕਰਦਾ ਪਿਆ, ਕਤਰ ਦੇ ਵਿੱਚ 8 ਭਾਰਤੀਆਂ ਨੂੰ ਫਾਂਸੀ ਸਜ਼ਾ ਹੋਈ।
ਆਹ ਸੁਣ ਲਓ,
ਇੱਧਰ ਆਓ, ਇੱਧਰਲੇ ਪਾਸੇ ਆਓ ਤੁਸੀਂ।
ਚੋਰ ਆ ਜੀ, ਚੋਰ, ਚੋਰ ਆ। ਆਪਾਂ ਇੰਨੀ ਗੱਲ ਕਹਿੰਦੇ ਜੀ, ਮੋਦੀ ਚੋਰ ਆ ਜੀ,
ਹਾਂ, ਉਹ ਕਹਿੰਦੇ ਮੋਦੀ ਦਾ ਚੋਰ ਆ।
ਚੋਰ ਆ ਜੀ।
ਚਲੋ ਉਹਨਾਂ ਦੀ ਆਪਣੀ ਸੋਚ, ਮੇਰੀ ਆਪਣੀ ਸੋਚ, ਮੈਂ ਤੁਹਾਨੂੰ ਦੱਸ ਰਿਹਾ।
ਤੇ ਉਹਨਾਂ ਦੀ ਗੱਲਾਂ ਬਾਤ ਪੰਜਾਬ 'ਚ ਆ ਕੇ ਤਾਂ ਬੜੇ ਉਹ ਕੀ ਕਰ ਸਕਦਾ? ਕੁਝ ਨਹੀਂ ਕਰ ਸਕਦਾ ਉਹ। ਆਪਾਂ ਅੱਜ ਵੀ ਕਹਿੰਦੇ, ਆਪਾਂ ਅੱਜ ਵੀ ਕਹਿੰਦੇ ਕੋਈ ਹਰੇ ਕੋ ਜਿੱਤੇ, ਆਪਾਂ ਵੋਟ ਪਾਣੀ ਅਕਾਲੀਆਂ ਨੂੰ,
ਆਮ ਪਾਰਟੀ ਬਹੁਤ ਵਧੀਆ ਵਾ
ਤਾਂ ਵੋਟ ਪਾਊਗਾ ਹੀ ਨਹੀਂ, ਮੈਂ ਤਾਂ ਦੱਸ ਰਿਹਾ ਤੁਹਾਨੂੰ,
ਅਕਾਲੀਆਂ ਨੂੰ।
ਇੱਧਰਲੇ ਪਾਸੇ ਆਓ ਤੁਸੀਂ।
ਪੰਜਾਬ ਦਾ ਵੋਟ ਪਾਊਗਾ।
ਇਹ ਇੱਥੇ ਵੈਸੇ ਅਸੀਂ ਕਰਤਾ ਜਿਹੜਾ ਉਹ ਲੋਕਾਂ ਤੋਂ ਗਰਾਊਂਡ ਰਿਪੋਰਟ ਰਹੇ ਆ। ਇਹ ਆਮ ਆਦਮੀ ਪਾਰਟੀ ਸਪੋਰਟਰ, ਤੁਸੀਂ ਅਕਾਲੀਆਂ ਦੇ, ਇਹ BJP ਦੇ।
ਕਿਉਂਕਿ ਜਿਹੜੇ ਅਕਾਲੀ ਪਾਰਟੀ ਸੀ ਨਾ, ਉਹ ਜਿੱਦਾਂ ਦੇ ਮਰਜ਼ੀ ਸੀ, ਜੋ ਮਰਜ਼ੀ ਸੀ, ਵੱਡੇ ਘਰਾਂ ਨੂੰ ਲੁੱਟਦੇ ਸੀ ਪਰ ਛੋਟੇ ਘਰਾਂ ਨੂੰ
ਹਾਂ
ਉਹ ਤਾਂ ਅਕਾਲੀ ਦਾ BJP ਸਾਂਝਾ ਹੀ ਸੀ, ਗਠਬੰਧਨ ਸੀ ਨਾ, ਪੁੱਛੋ ਸਹੀ ਗਠਬੰਧਨ ਸੀਗਾ।
ਬਚਾਉਂਦੇ ਸੀ ਉਹ। ਉਹ ਗਠਬੰਧਨ ਦੀ ਗੱਲ ਛੱਡੋ ਜੀ, ਆਪਾਂ ਅੱਜ ਵੀ ਕਹਿੰਦੇ ਜੋ ਬਾਦਲ ਸਰਕਾਰ ਹੈ ਤੇ ਬਾਦਲ ਸਰਕਾਰ ਆ।
ਨਹੀਂ ਨਹੀਂ, ਅਕਾਲੀ BJP ਦਾ ਗਠਬੰਧਨ ਨਹੀਂ ਸੀਗਾ। ਪਰ ਤੁਸੀਂ ਆਪ ਸਮਝਦਾਰ ਹੋ, ਤੁਸੀਂ ਆਪ ਦੱਸੋ, ਬਾਦਲ ਸਾਹਿਬ ਨਾਲ ਮੋਦੀ ਦੀ ਬਣੀ ਗੱਠਜੋੜ ਸੀ ਨਾ, ਫਿਰ ਇਹ
ਕਹਿੰਦੇ ਗੱਠਜੋੜ ਸੀ ਤਾਂ ਕੰਮ ਹੋਏ ਆ।
ਉਹ ਗੱਠ ਜੋੜ ਤੋਂ ਪਹਿਲਾਂ ਦੇ ਕੰਮ ਕੀਤੇ ਪਏ ਅਕਾਲੀਆਂ ਨੇ ਜੀ, ਉਹ ਤਾਂ ਬਾਅਦ ਚ ਗੱਲ ਹੋਈ ਹੈ ਗੱਠ
ਨਾ ਕਰੋ ਜੀ। ਉਹ ਗੱਠਜੋੜ ਤੋਂ ਪਹਿਲਾਂ ਸ਼ੁਰੂ ਤੋਂ ਹੀ ਆ ਰਿਹਾ ਗੱਠਜੋੜ ਸ਼ੁਰੂ
ਕਹਿ ਰਹੇ ਆ।
ਹਾਂ,
ਜੋ ਬਾਦਲ ਕੰਮ ਕਰਕੇ ਗਏ ਉਹ ਵੀ ਵਧੀਆ ਕਰਕੇ ਗਏ ਆ। ਬਾਦਲ ਸਾਹਿਬ ਨੇ ਵੀ ਜਿਹੜੇ ਕੰਮ ਕੀਤੇ ਵਧੀਆ ਕੀਤੇ।
ਤਾਂ ਹੋਇਆ।
ਇਹ ਕਹਿੰਦੇ ਵੀ ਗੱਠਜੋੜ ਸੀ ਵੀ ਭਾਜਪਾ ਦੇ ਨਾਲ ਤਾਂ ਕੰਮ ਹੋਏ ਆ।
ਪਹਿਲਾਂ ਵੀ ਕੰਮ ਕਰਦੇ ਸੀ ਉਹ ਜੀ, ਪਹਿਲੇ ਵੀ ਕਰਦੇ ਸੀ।